ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ Lakhbir Kaur, ਮੈਂ ਉਮੀਦ ਕਰਦੀ ਕਿ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਠੀਕ ਠਾਕ ਆ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਕਰ ਲੈਣ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਵੀ। ਸੋ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਮੈਂ ਇੱਕ ਨਵਾਂ ਤਰੀਕਾ ਤੁਹਾਨੂੰ ਦੱਸੂੰਗੀ ਸਲਵਾਰ ਦਾ। ਸਲਵਾਰ ਦੀ ਆਪਾਂ ਕਟਾਈ ਕਰਾਂਗੇ ਅੱਜ। ਇਹ ਹੈਗਾ ਵਾ 2.5 ਮੀਟਰ ਕੱਪੜਾ ਵਾ। ਹਾਂਜੀ, 34.5 ਦੇ ਆਪਣੀ ਲੈਂਥ ਆ ਸਲਵਾਰ ਦੀ ਤਿਆਰ, ਤੇ 34.5 ਦੇ ਹਿਸਾਬ ਦੇ ਨਾਲ ਸਲਵਾਰ ਦੀ ਆਪਾਂ ਕਟਿੰਗ ਕਰਾਂਗੇ, ਕਟਾਈ ਕਰਾਂਗੇ ਤੇ ਤੁਹਾਨੂੰ ਦੱਸੂੰਗੀ। ਪਲੀਜ਼ ਤੁਸੀਂ ਮੇਰੀ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ ਤੇ ਮੈਨੂੰ ਦੱਸੋ ਕਿ ਤੁਹਾਨੂੰ ਜੇ ਮੇਰੀ ਵੀਡੀਓ ਕਿਵੇਂ ਦੀ ਲੱਗੀ ਹੈ। ਲਾਈਕ ਜ਼ਰੂਰ ਕਰਿਆ ਕਰੋ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਅੱਜ ਮੈਂ ਤੁਹਾਨੂੰ ਇਹ ਦੱਸਣਾ ਵਾ ਕਿ ਜਿਵੇਂ ਆਪਣੇ ਕੋਈ ਵੀ ਸਲਵਾਰ ਦੇ ਵਿੱਚ ਇਹ ਚਾਹੇ ਸੀਂਡਾ ਆ ਜਾਂਦਾ ਵਾ, ਚਾਹੇ ਕੋਈ ਛੇਕ ਛੂਕ ਆ ਜਾਂਦਾ ਵਾ, ਤੇ ਜਦੋਂ ਵੀ ਕੱਪੜਾ ਕੋਈ ਵਿੱਚ ਹੋਵੇ ਤੇ ਖਰਾਬ ਹੋਵੇ ਜਿੱਦਾਂ ਕੱਪੜਾ, ਤੇ ਉਹ ਸਭ ਤੋਂ ਪਹਿਲਾਂ ਆਪਾਂ ਇਹ ਵੇਖਣਾ ਕਿ ਕੱਪੜੇ ਨੂੰ ਆਪਾਂ ਖੋਲ੍ਹ ਕੇ ਵੇਖ ਲੈਣਾ ਵਾ ਕੱਟਣ ਤੋਂ ਪਹਿਲਾਂ ਕਿ ਉਹਦੇ ਵਿੱਚ ਕੋਈ ਸੀਂਡਾ ਵਾ, ਚਾਹੇ ਕੋਈ ਖਰਾਬ ਤਾਂ ਨਹੀਂ ਹੈ ਕੱਪੜਾ। ਜੇ ਉਹ ਕੱਪੜਾ ਵਿੱਚ ਕੋਈ ਵੀ ਪ੍ਰੋਬਲਮ ਹੈਗੀ ਆ ਤੇ ਉਹ ਪਲੀਜ਼ ਆਪਾਂ ਉਹ ਅੱਜ ਮੈਂ ਤੁਹਾਨੂੰ ਇਹੀ ਦੱਸਣਾ ਵਾ ਕਿ ਉਹ ਆਪਾਂ ਇੱਕ ਸਾਈਡ ਨੂੰ ਜਿਵੇਂ ਕਟਾਈ ਉਹਦੀ ਕਰ ਸਕਦੇ ਹਾਂ, ਜੋ ਕਿ ਆਪਣੀ ਸਲਵਾਰ ਦੇ ਇਹ ਪਹੁੰਚੇ ਵੱਲ ਨਾ ਆਵੇ, ਉੱਪਰਲੀ ਸਾਈਡ ਆਵੇ ਚਾਹੇ ਸਾਈਡ 'ਤੇ ਆਵੇ। ਉਹ ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਜਿਹੜੀ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ, ਉਹ ਮੈਂ ਅੱਜ ਐਸੇ ਤਰੀਕੇ ਨਾਲ ਕਰਨੀ ਆ। ਸੋ ਮੇਰੇ ਜਿਹੜਾ ਕੱਪੜਾ ਵਾ, ਕੱਪੜਾ ਮੈਂ ਵੇਖਿਆ ਤੇ ਉਹਦੇ ਵਿੱਚ ਮੈਨੂੰ ਸੀਂਡਾ ਲੱਗਾ, ਤੇ ਉਹ ਸੀਂਡਾ ਹੁਣ ਮੈਂ ਇਹ ਵੇਖਣਾ ਕਿ ਸੂਟ ਇਹ ਕਿਸੇ ਦਾ ਸੀਗਾ, ਆਪਣਾ ਹੁੰਦਾ ਚੇਂਜ ਵੀ ਕਰ ਸਕਦੇ ਸੀ, ਤੇ ਇਹਦਾ ਕੋਈ ਹੱਲ ਨਹੀਂ ਹੈਗਾ ਹੁਣ। ਤੇ ਹੁਣ ਮੈਂ ਇਹ ਕਰੂੰਗੀ ਕਿ ਜਿਹੜਾ ਸੀਂਡਾ ਵਾ ਉਹ ਮੈਂ ਇਸ ਹਿਸਾਬ ਦੇ ਨਾਲ ਕਟਾਈ ਸਲਵਾਰ ਦੀ ਕਰੂੰਗੀ ਕਿ ਉਹ ਜਿਹੜਾ ਸੀਂਡਾ ਵਾ ਆਪਣਾ ਚਾਹੇ ਸੀਨ ਵਾਲਾ ਆ ਜਾਏ, ਚਾਹੇ ਉੱਪਰ ਆ ਜਾਏ ਸਲਵਾਰ ਦੇ, ਕਿਉਂਕਿ ਜਿਹੜਾ ਆਪਾਂ ਨੂੰ ਲੱਭੇ ਨਾ ਤੇ ਦਿਸੇ ਨਾ। ਤੇ ਸੋ ਤੁਸੀਂ ਮੇਰੀ ਇਹ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਵੇਖਿਓ ਕਿ ਮੈਂ ਉਹ ਜਿਹੜਾ ਸੀਂਡਾ ਵਾ ਉਹ ਕਿਸ ਤਰ੍ਹਾਂ ਆਪਾਂ ਜਿਹੜਾ ਵਾ ਉਹ ਆਪਾਂ ਸਲਵਾਰ ਦੇ ਵਿੱਚ ਲਿਆਉਂਦੇ ਹਾਂ। ਸਭ ਤੋਂ ਪਹਿਲਾਂ ਮੈਂ ਇਹ ਵੇਖਣਾ ਕਿ ਜਿਹੜਾ ਸੀਂਡਾ ਵਾ ਉਹਨੂੰ ਇੱਕ ਸਾਈਡ 'ਤੇ ਰੱਖ ਕੇ ਤੇ ਬਾਕੀ ਆਪਾਂ ਪਹਿਲਾਂ ਕੀ ਕਟਿੰਗ ਕਰਾਂਗੇ, ਤੇ ਬਾਅਦ ਵਿੱਚ ਜਿਹੜਾ ਸੀਂਡੇ ਵਾਲਾ ਕੱਪੜਾ ਉਹ ਕਿੱਥੇ ਆਪਾਂ ਯੂਜ਼ ਕਰਾਂਗੇ, ਤੇ ਜੇ ਬਾਹਰ ਨਿਕਲ ਸਕਦਾ ਵਾ ਆਪਣੀ ਕਟਾਈ ਤੋਂ ਤੇ ਆਪਾਂ ਬਾਹਰ ਵੀ ਕੱਢ ਸਕਦੇ ਹਾਂ। ਸੋ ਤੁਸੀਂ ਜਿਹੜੀ ਮੇਰੀ ਵੀਡੀਓ ਹੈ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ, ਕਿਉਂਕਿ ਤੁਹਾਨੂੰ ਵੀ ਮੇਰਾ ਸਾਰੇ ਜਿਹੜਾ ਵਾ ਮੇਰਾ ਤਰੀਕਾ ਉਹ ਤੁਹਾਨੂੰ ਬੇਹੱਦ ਪਸੰਦ ਆਇਆ ਆਵੇ। ਤੇ ਸੋ ਤੁਸੀਂ ਵੀ ਅੱਗੇ ਤੋਂ ਐਸੇ ਗੱਲ ਦਾ ਖਾਸ ਧਿਆਨ ਰੱਖਿਓ ਕਿ ਜਦੋਂ ਵੀ ਤੁਸੀਂ ਆਪਣੀ ਕਟਿੰਗ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਪਲੀਜ਼ ਕੱਪੜੇ ਨੂੰ ਚੈੱਕ ਜ਼ਰੂਰ ਕਰ ਲਿਓ ਤੇ ਫਿਰ ਆਪਣੀ ਕਟਿੰਗ ਨੂੰ ਸਟਾਰਟ ਕਰਿਓ। ਚਲੋ ਜੀ, ਆਓ ਜੀ ਆਪਾਂ ਸਲਵਾਰ ਦੀ ਕਟਿੰਗ ਸ਼ੁਰੂ ਕਰਦੇ ਹਾਂ ਜੀ। ਹਾਂਜੀ, ਆ ਲਓ ਜੀ, ਹੁਣ ਆਪਾਂ ਕਟਾਈ ਕਰਦੇ ਹਾਂ ਸਲਵਾਰ ਦੀ। ਹੁਣ ਆਪਾਂ ਪਹਿਲਾਂ ਇਹਨੂੰ ਇੱਦਾਂ ਇੱਦਾਂ ਜੋੜ ਲਿਆ, ਬਸ ਸਾਦਾ ਜੋੜਨਾ ਆਪਾਂ। ਸਭ ਤੋਂ ਪਹਿਲਾਂ ਆਪਾਂ ਕੀ ਲਾਵਾਂਗੇ? ਪੌਂਚੇ।
ਆਪਣਾ ਲੈਂਥ ਆ, ਉਹ ਆਪਣੀ 34.5 ਆਪਾਂ ਤਿਆਰ ਰੱਖਣਾ ਵਾ। ਜੇ ਆਪਾਂ 34.5 ਤਿਆਰ ਵਾ ਆਪਣੀ ਜੇ ਸਲਵਾਰ ਦੀ ਲੈਂਥ ਆ, ਇਸ ਕਰਕੇ ਮੈਂ ਉਹ 5.5 ਬੈਲਟ ਤਿਆਰ ਰੱਖੂੰਗੀ ਤੇ ਵੇਖਦੀ ਹਾਂ ਵੀ ਕਿੰਨੀ ਪਾਉਂਦੀ ਆ। ਤੇ ਜਿਹੜਾ ਵੀ ਮੈਂ ਆਪਾਂ ਪੌਂਚਾ ਕੁੰਦਾ ਜਿਹੜਾ ਵਾ, ਉਹ ਮੈਂ 29 ਇੰਚ ਆਪਣਾ ਵਾ ਤੇ ਉਹਦਾ 30 ਤੇ ਕਟਾਈ ਕਰਾਂਗੇ। 1 ਇੰਚ ਵੱਧ ਰੱਖਣਾ ਆਪਾਂ, ਹਨਾ, ਉਹਦਾ 29 ਹੋ ਗਿਆ। ਹੁਣ ਆਪਾਂ 30 ਤੇ ਕਟਾਈ ਕੀਤੀ ਸਲਵਾਰ ਦੀ ਤੇ ਜਿਹੜਾ ਆਪਣਾ ਪੌਂਚਾ ਵਾ, ਉਹ ਆਪਣਾ ਹੈਗਾ ਵਾ 6.5, ਇਸ ਕਰਕੇ ਮੈਂ 10.5 ਦਾ ਪੌਂਚਾ ਪਾਉਂਗੀ, ਵੱਧ ਨਹੀਂ ਪਾਉਂਗੀ ਨਾ ਘੱਟ ਪਾਉਂਗੀ। 10.5 ਦਾ ਆਪਾਂ ਪੌਂਚਾ ਪਾਇਆ। ਹੁਣ ਆਪਾਂ 10.5 ਤੇ ਲਾ ਲਈ ਨਿਸ਼ਾਨੀ। ਆ ਲਓ ਜੀ, ਤੇ ਹੁਣ ਆਪਾਂ ਇੱਕ ਵਾਰ ਇੱਥੋਂ ਵੇਖ ਲਈਏ ਕਿ ਆਪਣਾ 30 ਇੰਚ ਆ, ਮਤਲਬ ਕਿੱਥੇ ਆਉਂਦਾ। ਆ ਲਓ ਜੀ, ਇੱਥੇ ਆਇਆ ਆਪਣਾ 30 ਇੰਚ। ਹੁਣ ਆਪਾਂ ਇੱਥੇ ਦੀ ਆ ਕਟਾਈ ਕਰ ਲੈਣੀ ਹੈ। ਹੁਣ ਆਪਾਂ ਜਿਹੜਾ ਵਾ ਪੌਂਚਾ ਜਿਹੜਾ ਵਾ, ਸਭ ਤੋਂ ਪਹਿਲਾਂ ਮੈਂ ਪੌਂਚਾ ਹੀ ਕਟਿੰਗ ਕੀਤਾ। ਆ ਲਓ ਜੀ, ਆਪਾਂ ਪੌਂਚੇ ਦੀ ਕਰ ਲਈ ਆ ਕਟਾਈ। ਆ ਆਪਣੇ ਪੌਂਚੇ ਦੀ ਕਟਾਈ ਹੋ ਗਈ ਤੇ ਜਿਹੜਾ ਆਪਣਾ ਪੌਂਚੇ ਨਾਲੋਂ ਕੱਪੜਾ ਲੱਥਾ ਵਾ, ਉਹਦੇ ਨਾਲੋਂ ਆਪਾਂ ਪਾ ਲੈਣੀ ਆ ਬੈਲਟ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਬੈਲਟ ਦੀ ਕਿੰਨਾ ਪਾਵਾਂਗੇ। ਤੇ ਹੁਣ ਆਪਾਂ ਬੈਲਟ ਪਾਉਣੀ ਆ, 8 ਇੰਚ ਲੰਬਾਈ ਕਰਾਂਗੇ ਬੈਲਟ ਦੀ। ਆ ਲਓ ਜੀ, ਆਪਣੀ 8 ਇੰਚ, ਜਿਹੜਾ ਆਪਣਾ ਪੌਂਚੇ ਨਾਲੋਂ ਕੱਪੜਾ ਲੱਥਾ, ਉਹਦੇ ਨਾਲੋਂ ਆਪਾਂ ਬੈਲਟ ਪਾ ਲੈਣੀ ਆ। 25 ਇੰਚ ਆਪਣੀ ਬੈਲਟ ਆ ਤੇ ਆਪਾਂ 26 ਇੰਚ ਰੱਖਾਂਗੇ, 26 ਦੀ ਕਟਾਈ ਕਰਾਂਗੇ ਤੇ 25 ਦੀ ਆਪਣੀ ਜਿਹੜੀ ਆ ਬੈਲਟ ਵਾ, ਉਹ ਤਿਆਰ ਆ। ਆ ਲਓ ਜੀ, ਜਿਹੜਾ ਪੌਂਚੇ ਨਾਲ ਲੱਥਾ ਬੈਲਟ, ਉੱਥੋਂ ਆਪਾਂ ਬੈਲਟ ਪਾ ਲਈ। ਹੁਣ ਜਿਹੜਾ ਅੱਗੇ ਆ ਕੱਪੜਾ, ਉਹ ਮੈਂ ਕੁੰਦੇ ਬਣਾਉਂਗੀ। ਸੋ ਮੈਂ ਤੁਹਾਨੂੰ ਦੱਸਦੀ ਕਿ ਮੈਂ ਕੁੰਦੇ ਜਿਹੜੇ ਆ, ਉਹ ਕਿਸ ਤਰੀਕੇ ਨਾਲ ਆਪਾਂ ਬਣਾਵਾਂਗੇ, ਜਿਹੜੀ ਕਿ ਸਲਵਾਰ ਆਪਣੀ ਵਧੀਆ ਬਣ ਸਕੇ। ਆ ਲਓ, ਹਾਂ, ਬੈਲਟ ਵੀ ਹੋ ਗਈ ਤੇ ਪੌਂਚੇ ਹੋ ਗਈ। ਹੁਣ ਆਪਣੇ ਰਹਿ ਗਏ ਕੁੰਦੇ। ਹੁਣ ਆਪਾਂ ਕੁੰਦੇ ਬਾਕੀ ਜਿਹੜਾ ਕੱਪੜਾ ਵਾ, ਉਹ ਵੇਖਾਂਗੇ ਕਿ ਕਿਹੜੇ ਹਿਸਾਬ। ਹੁਣ ਮੈਂ ਜਿਹੜਾ ਕੱਪੜਾ ਵਾ, ਉਹ ਆਪਾਂ ਲਿਆ ਵਿਛਾ ਤੇ ਆਹ ਵੇਖੋ, ਆਪਾਂ ਜਿਹੜਾ ਕੱਪੜਾ ਜਿਹੜਾ ਬਚਿਆ ਆਪਣਾ ਦੋਹਰਾ ਆਪਾਂ ਕਰ ਲਿਆ। ਹੁਣ ਆਪਾਂ ਇਹ ਵੇਖਣਾ ਵਾ ਕਿ ਕਿਹੜੇ ਹਿਸਾਬ ਨਾਲ ਆਪਣੀ ਜਿਹੜੀ ਸਲਵਾਰ ਆ, ਉਹ ਬਣਦੀ ਹੈ। ਹੁਣ ਆਪਾਂ ਜਿਹੜਾ ਵੇਸਟ ਕੱਪੜਾ ਆਪਾਂ ਉਹ ਪਹਿਲੋਂ ਕੱਟ ਲੈਂਦੇ ਹਾਂ ਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਆਹ ਲਓ ਜੀ, ਆਪਣਾ ਜਿਹੜਾ ਵੇਸਟ ਕੱਪੜਾ ਉਹ ਆਪਾਂ ਕੱਟ ਲਿਆ ਤੇ ਹੁਣ ਮੈਂ ਤੁਹਾਨੂੰ ਦੱਸਦੀ ਕਿ ਆਪਾਂ ਜਿਹੜੇ ਕੁੰਦੇ ਆ, ਉਹ ਕਿਹੜੇ ਹਿਸਾਬ ਦੇ ਨਾਲ ਆਪਾਂ ਜਿਹੜੇ ਬਣਾਉਣੇ ਆ। ਹੁਣ ਆਪਣਾ ਇਹ ਕੱਪੜਾ ਤਿਆਰ ਹੋ ਗਿਆ। ਹੁਣ ਇਹ ਜਿਹੜਾ ਕੱਪੜਾ ਸੀਗਾ, ਕੱਪੜੇ ਦੇ ਵਿੱਚ ਥੋੜ੍ਹਾ ਕੁ ਆਹ ਕੱਪੜਾ ਖਰਾਬ ਆਉਣ ਡਿਆ ਸੀਗਾ ਇਵੇਂ, ਇਸ ਕਰਕੇ ਹੁਣ ਆਪਾਂ ਜਿਹੜਾ ਖਰਾਬ ਆ, ਉਹ ਆਪਾਂ ਚੋਣਾਂ ਦੇ ਲਾਗੇ ਆ ਜਾਣਾ ਵਾ ਤੇ ਇਸ ਕਰਕੇ ਮੈਂ ਫਿਰ ਹੁਣ ਤੁਹਾਨੂੰ ਦੱਸਦੀ ਹਾਂ। ਹੁਣ ਆਪਾਂ ਜੀ ਜਿੱਦਾਂ ਕਿ ਜੇ ਲੈਂਥ ਜਿਹੜੀ ਆਪਾਂ 30 ਦੀ ਆ, 30 ਦੀ ਕਟਾਈ ਆ, 30 ਦੀ ਲਾਈ ਨਿਸ਼ਾਨੀ ਆਪਾਂ, ਇੱਧਰੋਂ ਮੈਂ 2.5 ਤੇ ਲਾ ਲਈ ਹੈ, ਠੀਕ ਆ। ਹੁਣ ਆਪਾਂ ਆਹ ਵਾਲੇ ਪਾਸੇ ਨੂੰ ਕਰਦੇ ਹਾਂ। ਇੱਧਰੋਂ ਮੈਂ ਆਹ 30 ਦੀ ਲਾਈ ਨਿਸ਼ਾਨੀ ਆਹ ਵੇਖੋ, ਤੀਹਰੀ ਲੱਗ ਗਈ ਆਪਣੀ ਤੇ ਇੱਧਰੋਂ ਵੀ ਆਪਾਂ 2.5 ਤੇ ਲਾ ਲਈ। ਹੁਣ ਆਪਾਂ ਇਹਦਾ ਇੱਦਾਂ ਕਰ ਲੈਂਦੇ ਹਾਂ। ਜੇ ਮੈਂ 10.5 ਦਾ ਪੌਂਚਾ ਪਾਇਆ ਤੇ 2.5 ਇੰਚ ਦਾ ਮੈਂ ਕੁੰਦਾ ਪਾਊਂ। ਆਹ ਲਓ ਜੀ, ਹੁਣ ਆਪਾਂ ਇੱਦਾਂ ਮਿਲਾ ਲੈਣੀ ਆ। ਹੁਣ ਆਪਾਂ ਇਹਦਾ ਆਸਣ ਕੱਢਣਾ ਵਾ ਸਲਵਾਰ ਦਾ। ਹੁਣ ਆਪਾਂ ਆਸਣ ਕਿਹੜੇ ਹਿਸਾਬ ਨਾਲ ਕੱਢਣਾ? ਉਹਦਾ ਤਾਂ ਆਪਣਾ ਆਸਣ ਇੱਥੋਂ, ਜੇ ਆਪਾਂ ਫੁੱਲ ਸਲਵਾਰ ਬਣਾਈ ਤੇ ਇੱਥੋਂ ਨਿਕਲਣਾ, ਵੇਖੋ ਨਾ। ਹੁਣ ਆਪਣਾ ਜਿਹੜਾ ਆਸਣ ਵਾਸਤੇ ਕੱਪੜਾ ਕਿੰਨਾ ਬਚਦਾ ਸੀਗਾ? 3, 3.5, 3.25 ਬਚਦਾ ਸੀ। ਹੁਣ ਆਪਾਂ ਆਸਣ ਆਪਾਂ 9 ਇੰਚ ਚਾਹੀਦਾ। ਹੁਣ ਆਪਾਂ ਇੱਧਰ ਵੇਖੋ, 3, 3.25 ਬਚਿਆ। ਹੁਣ ਆਪਾਂ 9 ਇੰਚ ਪੂਰਾ ਕਰਨਾ ਆਸਣ। ਉਹ ਆਪਾਂ ਕਿਹੜੇ ਹਿਸਾਬ ਨਾਲ ਕਰਾਂਗੇ? ਇਹ ਵਾਲੇ ਹਿਸਾਬ ਨਾਲ। ਆਹ ਲਓ ਜੀ, ਆਪਣਾ ਇੱਥੇ ਆ ਗਿਆ 9, ਆ ਆਪਣਾ 9 ਹੋ ਗਿਆ ਤੇ ਇਹ ਆਪਣਾ ਹੁਣ ਆਸਣ। ਹੁਣ ਆਹ ਵਾਲੀ ਸਾਈਡ ਜਿਹੜੀ ਆ, ਇੱਥੋਂ ਵੀ ਆਪਣਾ ਕਿੰਨਾ ਬਚਿਆ? ਇੱਥੋਂ ਵੀ ਆਪਣਾ 3.5 ਕੱਪੜਾ ਬਚਿਆ, 3.5। ਹੁਣ ਆਪਾਂ ਇੱਥੋਂ, ਹੁਣ ਆਪਾਂ 9 ਇੰਚ ਕੱਪੜਾ ਬਣਵਾ ਲੈਣਾ ਆਪਣਾ ਵੀ ਇੱਥੇ ਆ 3.5 ਬਚਿਆ, 3.5 ਤੋਂ 9 ਕਿੱਥੇ ਆਉਂਦਾ ਆਪਣਾ? ਆ ਇੱਥੇ ਆ ਗਿਆ। ਹੁਣ ਆਪਾਂ ਇਹਨੂੰ ਸਿੱਧੀ ਲੀਕ ਖਿੱਚ ਲੈਣੀ ਆ। ਆਹ ਲਓ ਜੀ, ਆਹ ਆਪਣਾ ਆਸਣ ਨਿਕਲ ਆਉਣਾ ਇੱਥੋਂ, ਇੱਕ ਆਸਣ ਆਪਣਾ ਇੱਧਰੋਂ ਨਿਕਲ ਆਉਣਾ, ਇੱਕ ਇੱਥੋਂ। ਹੁਣ ਮੈਂ ਤੁਹਾਨੂੰ ਕਟਾਈ ਕਰਕੇ ਦੱਸਦੀ ਹਾਂ। ਪਲੀਜ਼ ਜਿਹੜਾ ਤੁਸੀਂ ਆ ਮੇਰਾ ਤਰੀਕਾ ਵਾ, ਉਹ ਤੁਸੀਂ ਜ਼ਰੂਰ ਯੂਜ਼ ਕਰਿਓ ਤੇ ਸੋ ਤਾਂ ਵੇਖਿਓ ਕਿ ਤੁਹਾਨੂੰ ਜਿਹੜਾ ਇਹ ਤਰੀਕਾ ਵਾ ਉਹ ਕਿਵੇਂ ਦਾ ਲੱਗਾ। ਆਹ ਲਓ ਜੀ, ਹੁਣ ਆਪਾਂ ਸਲਵਾਰ ਦੀ ਕਟਾਈ ਕਰ ਲੈਂਦੇ ਹਾਂ। ਆਹ ਆਪਣਾ ਆਸਣ ਸੀ ਇੱਥੋਂ, ਹੁਣ ਆਪਾਂ ਇੱਥੋਂ ਆਸਣ ਕਰ, ਹੁਣ ਆਹ ਜਿਹੜਾ ਕੱਪੜਾ ਵੇਸਟ ਗਿਆ ਆਪਣਾ। ਹੁਣ ਮੈਂ ਤੁਹਾਨੂੰ ਪੂਰੀ ਸਲਵਾਰ ਦੀ ਜਿਹੜੀ ਕਟਿੰਗ ਕਰਕੇ ਦੱਸਦੀ ਹਾਂ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਜਿਹੜਾ ਮੇਰਾ ਤਰੀਕਾ ਵਾ ਉਹ ਬੇਹੱਦ ਪਸੰਦ ਆਇਆ ਹੋਊਗਾ। ਪਲੀਜ਼ ਤੁਸੀਂ ਜਿਹੜੀ ਮੇਰੀ ਵੀਡੀਓ ਆ ਸ਼ੁਰੂ ਤੋਂ ਲੈ ਕੇ ਪਲੀਜ਼ ਐਂਡ ਤੱਕ ਵੇਖਿਓ, ਜੋ ਤੁਹਾਨੂੰ ਜਿਹੜੀ ਉਹ ਸਮਝ ਲੱਗ ਸਕੇ। ਸੋ ਮੇਰਾ ਤਰੀਕਾ ਜਿਹੜਾ ਵਾ ਤੁਸੀਂ ਵੇਖ ਸਕੋ। ਇਹ ਵਾਲੇ ਤਰੀਕੇ ਨਾਲ ਆਪਾਂ ਨੂੰ ਸਲਵਾਰ ਤੇ ਜੋੜ ਵੀ ਨਹੀਂ ਪਾਉਣਾ ਪਿਆ ਤੇ ਸੋ ਆਪਣੀ ਸਲਵਾਰ ਜਿਹੜੀ ਆ ਉਹ ਬਿਲਕੁਲ ਵਧੀਆ ਕੱਟੀ ਗਈ ਹੈ। ਆਹ ਲਓ ਜੀ, ਕਟਾਈ ਹੋ ਗਈ ਸਲਵਾਰ ਦੀ। ਆਹ ਜਿਹੜਾ ਵਿਚਲਾ ਸੀਗਾ ਉਹ ਵੀ ਮੈਂ ਕੱਟ ਕੇ ਤੁਹਾਨੂੰ ਵਿਖਾਉਂਦੀ ਹਾਂ। ਆਹ ਹੁਣ ਆਪਣੀ ਹੋ ਗਈ ਸਲਵਾਰ ਰੈਡੀ। ਆਹ ਕੁੰਡੇ ਹੋ ਗਏ ਤੇ ਆਪਣੇ ਉੱਧਰੋਂ ਆਹ ਕੁੰਡੇ ਹੋ ਗਏ। ਹੁਣ ਆਪਣੇ ਸੇਮ ਹੋ ਗਏ ਕੁੰਡੇ। ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਜਿਹੜਾ ਮੇਰਾ ਤਰੀਕਾ ਬੇਹੱਦ ਪਸੰਦ ਆਇਆ ਹੋਊਗਾ ਸਲਵਾਰ ਦਾ। ਹੁਣ ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਸਲਵਾਰ ਜਿਹੜੀ ਆ ਉਹ ਮੈਂ ਤੁਹਾਨੂੰ ਸੀ ਕੇ ਵੀ ਵਿਖਾਊਂਗੀ। ਸੋ ਮੈਂ ਤੁਹਾਨੂੰ ਇਹ ਦੱਸੂੰਗੀ ਕਿ ਜਿਹੜੀ ਸਲਵਾਰ ਆਪਾਂ ਸੀਣੀ ਆ, ਹੁਣ ਦੀ ਵੀਡੀਓ ਤੁਸੀਂ ਮੇਰੀ ਜ਼ਰੂਰ ਵੇਖਿਓ ਪਾਰਟ 2। ਉਹਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਜਿਹੜਾ ਆਪਣਾ ਪੌਂਚਾ ਵਾ ਉਹ ਆਪਣੀ ਸਾਈਡ ਨੂੰ ਕਿਉਂ ਜਾਂਦਾ ਵਾ, ਅੰਦਰ ਬਾਹਰ ਨੂੰ ਕਿਉਂ ਆਉਂਦਾ ਵਾ। ਸੋ ਮੈਂ ਉਹ ਤੁਹਾਨੂੰ ਦੱਸੂੰਗੀ ਕਿ ਆਪਾਂ ਚੋਣਾਂ ਜਿਹੜੀਆਂ ਸਹੀ ਤਰੀਕੇ ਨਾਲ ਉਹ ਕਿਵੇਂ ਪਾਈਏ ਕਿ ਜਿਹੜਾ ਆਪਣਾ ਪੌਂਚਾ ਬਿਲਕੁਲ ਸਹੀ ਹੋਵੇ ਤੇ ਆਪਣੀ ਸਲਵਾਰ ਜਿਹੜੀ ਪੌਂਚੇ ਉੱਤੇ ਕਿਉਂ ਡਿੱਗਦੀ ਆ, ਉਹਦਾ ਵੀ ਉਹਦੇ ਵਿੱਚ ਕਾਰਨ ਦੱਸੂੰਗੀ। ਪਲੀਜ਼ ਉਹ ਮੇਰੀ ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖਿਓ। ਚਲੋ ਜੀ, ਆਪਾਂ ਵਧਦੇ ਹਾਂ ਜੀ ਅਗਲੀ ਵੀਡੀਓ, ਅਗਲੇ ਵਲੌਗ ਵਿੱਚ ਆਪਾਂ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਮਾਰੀ ਜਾ, ਤੂੰ ਮਾਰੀ ਜਾ।